Healthy Kitchen 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਹੁਤ ਸਾਰੀਆਂ ਕੱਟੀਆਂ ਹੋਈਆਂ ਸਬਜ਼ੀਆਂ ਦੇਖ ਕੇ ਤੁਸੀਂ ਅੰਦਾਜ਼ਾ ਤਾਂ ਲਗਾ ਲਿਆ ਹੋਵੇਗਾ ਕਿ ਮੈਂ ਅੱਜ ਕੀ ਬਣਾ ਰਹੀ ਹਾਂ, ਪਾਓ ਭਾਜੀ ਜਾਂ ਸਾਂਬਰ। ਕਿ ਤੁਸੀਂ ਇਹ ਆਈਡੀਆ ਲਗਾ ਰਹੇ ਹੋਣੇ ਕਿ ਇੰਨੀਆਂ ਸਾਰੀਆਂ ਸਬਜ਼ੀਆਂ ਕੱਟੀਆਂ ਹੋਈਆਂ ਨੇ ਤੇ ਹੁਣ ਕੀ ਬਣ ਰਿਹਾ। ਇਹ ਦੇਖੋ ਜੀ, ਮੈਂ ਸਾਂਬਰ ਦੀ ਦਾਲ ਭਿਗੋ ਦਿੱਤੀ ਹੈ। ਮੈਂ ਪਾਓ ਭਾਜੀ ਨਹੀਂ ਬਣਾ ਰਹੀ, ਅੱਜ ਮੈਂ ਬਣਾ ਰਹੀ ਹਾਂ ਸਾਂਬਰ। ਔਰ ਮੈਂ ਸਾਰੀਆਂ ਸਬਜ਼ੀਆਂ ਨੂੰ ਚੌਪ ਕਰ ਲਿਆ। ਤੁਸੀਂ ਆਪਣੀ ਮਰਜ਼ੀ ਦੀਆਂ ਇੱਥੇ ਸਬਜ਼ੀਆਂ ਲੈ ਸਕਦੇ ਹੋ, ਜੋ ਬੱਚੇ ਤੁਹਾਡੇ ਪਸੰਦ ਕਰਦੇ ਨੇ। ਮੈਂ ਦੇਖੋ ਘੀਆ ਲਿਆ, ਗਾਜਰ ਔਰ ਗੋਭੀ ਜੋ ਮੈਂ ਸੇਵ ਕੀਤੀ ਹੋਈ ਸੀ ਫਰਿੱਜ ਵਿੱਚ, ਫਰਿੱਜਾਂ ਚੋਂ ਕੱਢ ਕੇ ਦੇਖ ਲਓ। ਪੰਦਰਾਂ ਵੀਹ ਦਿਨ ਪਹਿਲੇ ਮੈਂ ਤੁਹਾਨੂੰ ਇੱਕ ਰੈਸਪੀ ਪਾਈ ਸੀ ਜਿਹਦੇ 'ਚ ਮੈਂ ਸੇਵ ਕੀਤੀਆਂ ਸੀ ਸਬਜ਼ੀਆਂ। ਔਰ ਆਲੂ ਲਏ ਨੇ, ਟਮਾਟਰ ਮੈਂ ਦੋ ਵੱਡੇ ਵੱਡੇ ਚੌਪ ਕਰ ਲਏ ਨੇ, ਹਰੀ ਮਿਰਚ ਤਿੰਨ ਲਈ ਹੈ, ਬੀਨਸ ਲਈਆਂ ਨੇ, ਮਟਰ ਲਏ ਨੇ। ਇਸ ਤੋਂ ਇਲਾਵਾ ਵੀ ਜਿਹੜੀਆਂ ਤੁਹਾਨੂੰ ਸਬਜ਼ੀਆਂ ਅੱਛੀਆਂ ਲੱਗਦੀਆਂ ਤੁਸੀਂ ਇਹਦੇ 'ਚ ਪਾ ਸਕਦੇ ਹੋ। ਔਰ ਮੈਂ ਅੱਜ ਬਣਾਵਾਂਗੀ ਸਾਂਬਰ ਤੇ ਨਾਲ ਇਡਲੀ। ਇਹਦੇ ਨਾਲ ਤੁਸੀਂ ਚਾਵਲ ਵੀ ਬਣਾ ਸਕਦੇ ਹੋ, ਇਡਲੀ ਵੀ ਬਣਾ ਸਕਦੇ ਹੋ, ਜੋ ਤੁਹਾਨੂੰ ਅੱਛਾ ਲੱਗਦਾ ਹੈ, ਤੁਹਾਡੇ ਬੱਚੇ ਜੋ ਪਸੰਦ ਕਰਦੇ ਨੇ ਉਹ ਤੁਸੀਂ ਬਣਾ ਸਕਦੇ ਹੋ। ਤੇ ਮੈਂ ਕਿਸ ਤਰ੍ਹਾਂ ਸਾਂਬਰ ਬਣਾਉਂਦੀ ਹਾਂ ਅੱਜ ਮੈਂ ਤੁਹਾਨੂੰ ਦੱਸਾਂਗੀ। ਤੁਸੀਂ ਆਪਣੀ ਵੀ ਰੈਸਪੀ ਦੇਖਣਾ ਔਰ ਮੇਰੀ ਵੀ ਦੇਖਣਾ ਕਿ ਬਹੁਤ ਹੀ healthy ਤੇ tasty ਬਣਦਾ ਹੈ। ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ ਜ਼ਰੂਰ ਕਮੈਂਟ ਵਿੱਚ ਦੱਸਣਾ। ਬਹੁਤ ਹੀ ਅੱਛਾ ਬਣਾਉਂਦੇ ਹੋਵੋਗੇ ਤੁਸੀਂ ਵੀ, ਪਰ ਜ਼ਰੂਰ ਮੇਰੀ ਇੱਕ ਵਾਰੀ ਰੈਸਪੀ ਨੂੰ ਦੇਖਣਾ ਕਿ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ ਔਰ ਬਹੁਤ ਹੀ healthy ਤੇ tasty ਹੋਏਗਾ। ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਮੈਂ ਹਾਂਡੀ ਵਿੱਚ ਤੜਕਾ ਲਗਾਵਾਂਗੀ ਸਬਜ਼ੀਆਂ ਨੂੰ। ਮੈਂ ਹਾਂਡੀ ਉੱਪਰ ਰੱਖ ਦਿੱਤੀ ਹੈ ਔਰ ਮੈਂ ਇੱਕ ਕੜਛੀ ਘੱਟ ਤੋਂ ਘੱਟ ਤੇਲ ਦੀ ਪਾਣੀ ਹੈ ਤੇ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਵੱਧ ਘੱਟ ਮਸਾਲੇ ਤੇ ਰਿਫਾਈਨਡ ਤੇਲ ਸਭ ਕੁਝ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ। ਠੀਕ ਹੈ ਜੀ। ਮੈਂ ਇੱਕ ਕੜਛੀ ਘੱਟ ਤੋਂ ਘੱਟ ਇੱਕ ਸਵਾ ਕੜਛੀ ਬਸ ਪਾਵਾਂਗੀ, ਕਿਉਂਕਿ ਜ਼ਿਆਦਾ ਤੇਜ਼ ਜਦੋਂ ਜ਼ਿਆਦਾ ਤੇਲ ਜਾਂ ਰਿਫਾਈਨਡ ਜ਼ਿਆਦਾ ਯੂਜ਼ ਕਰੋ ਉਹ ਵੀ ਸਰੀਰ ਵਾਸਤੇ ਖਰਾਬ ਹੁੰਦਾ। ਜਿੰਨਾ ਕੁ ਲਿਮਟ ਵਿੱਚ ਜ਼ਰੂਰਤ ਹੈ ਉਨਾ ਜ਼ਰੂਰ ਵਰਤੋ। ਹੁਣ ਦੇਖੋ ਜ਼ਿਆਦਾ ਗਰਮ ਹੋ ਚੁੱਕਿਆ, ਕੜਛੀ ਮੇਰੀ ਗਰਮ ਹੋ ਚੁੱਕੀ ਸੀ, ਮੈਂ ਧਿਆਨ ਨਹੀਂ ਕੀਤਾ, ਵਿੱਚ ਪਾ ਦਿੱਤੀ ਸੀ ਮੈਂ। ਤੇ ਅਸੀਂ ਦੇਖੋ ਕੜਛੀ ਤੋਂ ਥੋੜਾ ਉੱਪਰ ਹੀ ਪਾਇਆ। ਹੁਣ ਸਭ ਤੋਂ ਪਹਿਲੇ ਸਾਨੂੰ ਕੀ ਚਾਹੀਦਾ ਇਹਦੇ ਵਾਸਤੇ? ਰਾਈ ਚਾਹੀਦੀ ਹੈ। ਠੀਕ ਹੈ ਜੀ, ਰਾਈ ਤੇ ਜੀਰਾ। ਅਸੀਂ ਸਭ ਤੋਂ ਪਹਿਲੇ ਰਾਈ ਤੇ ਜੀਰਾ ਯੂਜ਼ ਕਰਾਂਗੇ। ਤੇਲ ਜਰਾ ਗਰਮ ਹੋ ਜਾਵੇ ਫਿਰ ਅਸੀਂ ਉਸ ਤੋਂ ਬਾਅਦ ਪਾਵਾਂਗੇ। ਤੇ ਤੁਸੀਂ ਇੱਕ ਵਾਰੀ ਇਸ ਰੈਸਪੀ ਦੇ ਨਾਲ ਜ਼ਰੂਰ ਤੁਸੀਂ ਸਾਂਬਰ ਤੇ ਚਾਵਲ ਜਾਂ ਸਾਂਬਰ ਇਡਲੀ ਜੋ ਵੀ ਤੁਸੀਂ ਬਣਾਉਣਾ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਰਾਈ। ਘੱਟ ਤੋਂ ਘੱਟ ਡੇਢ ਚਮਚ ਰਾਈ ਲੈਣਾ, ਜਿੰਨਾ ਕੁ ਮੈਂ ਮਟੀਰੀਅਲ ਲਿਆ ਉਸ ਹਿਸਾਬ ਨਾਲ। ਔਰ ਤੁਸੀਂ ਅਗਰ ਘੱਟ ਬਣਾਉਂਦੇ ਹੋ ਤਾਂ ਇੱਕ ਚਮਚ ਵੀ ਰਾਈ ਦਾ ਲੈ ਸਕਦੇ ਹੋ। ਅਸੀਂ ਨਾਲ ਹੀ ਜੀਰਾ ਵੀ ਸੁੱਟ ਦੇਵਾਂਗੇ ਤਾਂ ਕਿ ਦੋਨੋਂ ਚੀਜ਼ਾਂ ਅੱਛੀ ਤਰ੍ਹਾਂ ਭੁੱਜ ਜਾਣ। ਠੀਕ ਹੈ ਜੀ। ਹਾਂਡੀ 'ਚ ਜਰਾ ਤੜਕਾ ਬਹੁਤ ਵਧੀਆ ਲੱਗਦਾ। ਅੱਜ ਕੱਲ੍ਹ ਤਾਂ ਵੈਸੇ ਵੀ ਮਿੱਟੀ ਦੀਆਂ ਵੀ ਚੱਲ ਪਈਆਂ ਨੇ ਹਾਂਡੀਆਂ, ਪਰ ਮੇਰੇ ਕੋਲ ਹੰਡੋਨੀਅਮ ਦੀ ਪਈ ਸੀ, ਮੈਂ ਉਹਦੇ ਵਿੱਚ ਹੀ ਤੜਕਾ ਲਗਾਉਣ ਲੱਗੀ ਹਾਂ। ਹੁਣ ਅਸੀਂ ਲਸਣ ਤੇ ਪਿਆਜ਼ ਤੋਂ ਬਿਨਾਂ ਬਣਾ ਰਹੇ ਹਾਂ। ਹੁਣ ਸਭ ਤੋਂ ਹਾਂਜੀ, ਪਹਿਲੇ ਅਸੀਂ ਪਾ ਦਾਂਗੇ ਕੜੀ ਪੱਤਾ, ਕਿਉਂਕਿ ਕੜੀ ਪੱਤਾ ਵੀ ਭੁੱਜਣਾ ਬਹੁਤ ਜ਼ਰੂਰੀ ਹੈ।
ਤੇ ਨਾਲ ਹੀ ਅਸੀਂ ਹਰੀ ਮਿਰਚ ਤੇ ਟਮਾਟਰ ਪਾਵਾਂਗੇ। ਅੱਜ ਮੈਂ ਲਸਣ ਤੇ ਪਿਆਜ਼ ਤੋਂ ਬਿਨਾਂ ਬਣਾ ਰਹੀ ਹਾਂ, ਇਸ ਵਾਸਤੇ ਮੈਂ ਬਿਲਕੁਲ ਨਹੀਂ ਯੂਜ਼ ਕਰ ਰਹੀ। ਤੇ ਹੁਣ ਅਸੀਂ ਟਮਾਟਰ ਜਿਹੜੇ ਚੌਪ ਕੀਤੇ ਸੀ, ਉਹ ਪਾ ਦਿੱਤੇ ਨੇ ਵਿੱਚ ਤੇ ਇਹਨੂੰ ਅਸੀਂ ਅੱਛੀ ਤਰ੍ਹਾਂ ਭੁੰਨਾਂਗੇ। ਤੁਸੀਂ ਇੱਕ ਘੰਟਾ ਪਹਿਲੇ ਦਾਲ ਨੂੰ ਭਿਗੋ ਦੇਣਾ, ਘੱਟ ਤੋਂ ਘੱਟ ਇੱਕ ਘੰਟਾ। ਉਹਦੇ 'ਚ ਫੁੱਲ ਜਾਏਗੀ ਦਾਲ ਤੇ ਬਹੁਤ ਹੀ ਟੇਸਟੀ ਬਣੇਗੀ। ਮੈਂ ਦਾਲ ਨੂੰ ਇੱਕ ਘੰਟਾ ਘੱਟ ਤੋਂ ਘੱਟ ਪਹਿਲੇ ਭਿਗੋ ਦਿੱਤਾ ਸੀ। ਤੇ ਹੁਣ ਅਸੀਂ ਪਾਵਾਂਗੇ ਸਬਜ਼ੀਆਂ ਤੇ ਮਸਾਲੇ, ਠੀਕ ਹੈ ਜੀ। ਹਾਂਜੀ, ਮੈਂ ਸਬਜ਼ੀਆਂ ਸਾਰੀਆਂ ਧੋ ਕੇ ਇੱਕ ਦੇਖੋ ਪਲੇਟ ਵਿੱਚ ਕੱਢ ਲਿਆ ਨੇ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਕਲਰਫੁਲ ਸਬਜ਼ੀਆਂ। ਤੇ ਹੁਣ ਅਸੀਂ ਪਾਵਾਂਗੇ ਸਭ ਤੋਂ ਪਹਿਲੇ ਮਸਾਲੇ। ਸਭ ਤੋਂ ਪਹਿਲੇ ਜਾਏਗਾ ਹਲਦੀ, ਇੱਕ ਚਮਚ ਹਲਦੀ ਜਾਏਗੀ। ਨਮਕ ਤੁਸੀਂ ਆਪਣੀ ਸ਼ਰਧਾ ਅਨੁਸਾਰ ਪਾ ਸਕਦੇ ਹੋ। ਮੈਂ ਅਜੇ ਦੋ ਛੋਟੇ ਚਮਚ ਪਾ ਰਹੀ ਹਾਂ, ਅਗਰ ਫਿਰ ਜ਼ਰੂਰਤ ਪਿਆ ਤੇ ਜ਼ਰੂਰ ਪਾਵਾਂਗੀ। ਔਰ ਇੱਕ ਚਮਚ ਦੇਗੀ ਮਿਰਚ। ਹੁਣ ਅਸੀਂ ਸੁੱਟ ਦੇਵਾਂਗੇ ਦੋ ਚਮਚ ਪਾਓ ਭਾਜੀ ਮਸਾਲਾ, ਠੀਕ ਹੈ ਜੀ, ਸੋਰੀ, ਸਾਂਬਰ ਮਸਾਲਾ। ਦੋ ਚਮਚ ਅਸੀਂ ਸਾਂਬਰ ਮਸਾਲਾ ਪਾਤਾ ਔਰ ਸੁੱਕਾ ਧਨੀਆ ਇੱਕ ਚਮਚ ਔਰ ਗਰਮ ਮਸਾਲਾ ਇੱਕ ਚਮਚ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਦਵਾਂਗੇ। ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਇਹ ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣ ਰਿਹਾ। ਔਰ ਜ਼ਰੂਰ ਇੱਕ ਵਾਰੀ ਟਰਾਈ ਕਰਨਾ ਮੇਰੀ ਰੈਸਪੀ ਦੇ ਮੁਤਾਬਿਕ। ਹੁਣ ਅਸੀਂ ਸਾਰੀਆਂ ਸਬਜ਼ੀਆਂ ਦੇ ਚ ਪਾ ਕੇ ਘੱਟ ਤੋਂ ਘੱਟ ਪੰਜ ਸੱਤ ਮਿੰਟ ਭੁੰਨਾਂਗੇ ਇਹਨੂੰ, ਠੀਕ ਹੈ ਜੀ। ਹਾਂਜੀ, ਅਸੀਂ ਸਾਰੀਆਂ ਸਬਜ਼ੀਆਂ ਹਾਂਡੀ ਵਿੱਚ ਪਾ ਦਿੱਤੀਆਂ ਨੇ ਤੇ ਅਸੀਂ ਹੁਣ ਇਹਨੂੰ ਪੰਜ ਸੱਤ ਮਿੰਟ ਭੁੰਨਾਂਗੇ। ਦੇਖੋ ਜੀ, ਕਲਰ ਦੇਖੋ ਸਬਜ਼ੀਆਂ ਦਾ ਕਿੰਨਾ ਵਧੀਆ ਹੈ ਤੇ ਕਿੰਨਾ ਕਲਰਫੁੱਲ ਹੈ। ਇਹ ਦੇਖੋ ਜੀ, ਕਿੰਨਾ ਸੋਹਣਾ ਰੰਗ ਆਇਆ ਇਹਦਾ। ਔਰ ਅਸੀਂ ਘੱਟ ਤੋਂ ਘੱਟ ਇਹਨੂੰ ਭੁੰਨਾਂਗੇ ਪੰਜ ਸੱਤ ਮਿੰਟ, ਕਿਉਂਕਿ ਜਿਹੜੀਆਂ ਸਬਜ਼ੀਆਂ ਸਾਂਬਰ ਦੇ ਵਿੱਚ ਜਾਣੀਆਂ ਨੇ, ਉਹਦਾ ਹੀ ਟੇਸਟ ਹੋਣਾ। ਐਸੇ ਵਿੱਚ ਮੈਂ ਹਾਂਡੀ ਵਿੱਚ ਲਿਆ ਕਿ ਇਹਨੂੰ ਅਸੀਂ ਥੋੜਾ ਜਿਹਾ ਢੱਕ ਕੇ ਥੋੜੀ ਦੇਰ ਭੁੰਨਾਂਗੇ। ਹੁਣ ਅਸੀਂ ਇਹਨੂੰ ਢੱਕ ਦਿੰਨੇ ਆ। ਉਧਰ ਅਸੀਂ ਕੁੱਕਰ ਦੀ ਤਿਆਰੀ ਕਰਨੇ ਆ। ਦਾਲ ਅਸੀਂ ਅੱਛੀ ਤਰ੍ਹਾਂ ਧੋ ਕੇ, ਦੇਖੋ, ਭਿਗੋਈ ਹੋਈ ਹੈ ਮੈਂ ਦਾਲ, ਤੇ ਮੈਂ ਕੁੱਕਰ ਵਿੱਚ ਦਾਲ ਪਾਉਣ ਲੱਗੀ ਹਾਂ ਔਰ ਮੈਂ ਗੈਸ ਤੇ ਇਹਨੂੰ ਰੱਖਣ ਲੱਗੀ ਹਾਂ। ਤੇ ਸੀਟੀ ਅਸੀਂ ਉਦੋਂ ਹੀ ਦਵਾਵਾਂਗੇ ਜਦੋਂ ਸਾਡੀਆਂ ਸਬਜ਼ੀਆਂ ਤਿਆਰ ਹੋ ਜਾਣਗੀਆਂ। ਅਸੀਂ ਵਿੱਚ ਪਾ ਕੇ ਇਹਨੂੰ ਪਹਿਲੇ ਦਾਲ ਨੂੰ ਦੋ ਤਿੰਨ ਪਾਣੀ ਅਸੀਂ ਧੋਣਾ, ਕਿਉਂਕਿ ਮੈਂ ਭਿਗੋ ਕੇ ਰੱਖੀ ਸੀ। ਇਹ ਦੇਖੋ ਜੀ, ਦਾਲ ਕਿੰਨੀ ਸੋਹਣੀ ਫੁੱਲ ਗਈ ਹੈ। ਹੁਣ ਅਸੀਂ ਇਹਨੂੰ ਕੁੱਕਰ 'ਚ ਪਾ ਕੇ ਤੇ ਗੈਸ ਦੇ ਉੱਤੇ ਰੱਖਾਂਗੇ। ਘੱਟ ਤੋਂ ਘੱਟ ਦੋ ਗਲਾਸ ਅਸੀਂ ਪਾਣੀ ਪਾਵਾਂਗੇ, ਕਿਉਂਕਿ ਸਬਜ਼ੀਆਂ ਨੇ ਵੀ ਪਾਣੀ ਚੂਸਣਾ ਔਰ ਦਾਲ ਨੇ ਵੀ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਤੁਹਾਨੂੰ ਜ਼ਰੂਰਤ ਪਏਗੀ ਤੇ ਤੁਸੀਂ ਗਰਮ ਪਾਣੀ ਪਾ ਸਕਦੇ ਹੋ। ਹੁਣ ਸਬਜ਼ੀਆਂ ਸਾਡੀਆਂ ਭੁੱਜ ਰਹੀਆਂ ਨੇ ਅਜੇ ਮਸਾਲੇ ਦੇ ਵਿੱਚ, ਉਨੀ ਦੇਰ ਅਸੀਂ ਇੱਧਰ ਤਿਆਰੀ ਕਰਦੇ ਹਾਂ।
ਹਾਂਜੀ, ਪੰਜ ਸੱਤ ਮਿੰਟ ਹੋ ਗਏ ਨੇ। ਦੇਖੋ ਜੀ, ਸਬਜ਼ੀਆਂ ਕਿੰਨੀਆਂ ਸੋਹਣੀਆਂ ਸੌਫਟ ਵੀ ਹੋ ਗਈਆਂ ਨੇ, ਸਬਜ਼ੀਆਂ ਭੁੱਜ ਵੀ ਗਈਆਂ ਨੇ। ਤੇ ਮੈਂ ਉੱਧਰ ਦਾਲ ਰੱਖ ਦਿੱਤੀ ਕੁੱਕਰ 'ਚ ਪਾ ਕੇ। ਹੁਣ ਅਸੀਂ ਸਾਰੀਆਂ ਸਬਜ਼ੀਆਂ ਅਸੀਂ ਕੁੱਕਰ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਸਾਂਬਰ ਦੇ ਨਾਲ ਅਸੀਂ ਮਿਕਸ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਅਸੀਂ ਕੁੱਕਰ ਨੂੰ ਬੰਦ ਕਰਕੇ ਤਿੰਨ ਚਾਰ ਸੀਟੀਆਂ ਦਵਾਵਾਂਗੇ। ਮੈਂ ਹੁਣ ਸਾਰਾ ਸ਼ਿਫਟ ਕਰ ਰਹੀ ਹਾਂ ਅਗਲਾ ਸਮਾਨ ਕੁੱਕਰ ਦੇ ਵਿੱਚ, ਠੀਕ ਹੈ ਜੀ। ਦੇਖੋ ਜੀ, ਬਹੁਤ ਵਧੀਆ ਭੁੱਜ ਗਿਆ। ਜਦੋਂ ਵੀ ਤੁਸੀਂ ਬਣਾਉਂਦੇ ਹੋ, ਘੱਟ ਤੋਂ ਘੱਟ ਇਹਨੂੰ ਪੰਜ ਸੱਤ ਮਿੰਟ ਸਬਜ਼ੀਆਂ ਨੂੰ ਜ਼ਰੂਰ ਭੁੰਨੋ ਤਾਂ ਕਿ ਉਹਦਾ ਟੇਸਟ ਬਹੁਤ ਜ਼ਿਆਦਾ ਅੱਛਾ ਬਣ ਜਾਵੇ। ਅਗਰ ਤੁਸੀਂ ਇਸ ਤਰ੍ਹਾਂ ਕੱਚੀਆਂ ਸਬਜ਼ੀਆਂ ਪਾ ਦਿੰਦੇ ਹੋ ਤੇ ਉਹਦਾ ਟੇਸਟ ਇੰਨਾ ਵਧੀਆ ਨਹੀਂ ਹੁੰਦਾ ਜਿੰਨਾ ਭੁੱਜੀਆਂ ਸਬਜ਼ੀਆਂ ਦਾ ਹੁੰਦਾ। ਠੀਕ ਹੈ ਜੀ, ਹੁਣ ਮੈਂ ਸਾਰੀਆਂ ਸਬਜ਼ੀਆਂ ਸ਼ਿਫਟ ਕਰਨ ਲੱਗੀ ਹਾਂ। ਹਾਂਜੀ, ਦੇਖੋ ਮੈਂ ਸਾਰੀਆਂ ਸਬਜ਼ੀਆਂ ਇਹਦੇ 'ਚ ਸ਼ਿਫਟ ਕਰ ਦਿੱਤੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀਆਂ ਕਿੰਨੀਆਂ ਵਧੀਆ ਲੱਗ ਰਹੀਆਂ ਨੇ। ਸਾਂਬਰ ਤੁਹਾਡਾ ਘੱਟ ਤੇ ਦਾਲਾਂ ਸਬਜ਼ੀਆਂ ਤੁਹਾਡੀਆਂ ਜ਼ਿਆਦੀਆਂ ਹੋਣੀਆਂ ਚਾਹੀਦੀਆਂ ਨੇ, ਠੀਕ ਹੈ। ਜਿਹੜਾ ਦਾਲ ਹੈ ਉਹ ਤੁਹਾਡੀ ਘੱਟ ਹੋਣੀ ਚਾਹੀਦੀ ਹੈ, ਤਾਂ ਹੀ ਮਜ਼ੇ ਵਾਲਾ ਬਣੇਗਾ। ਜਦੋਂ ਤੁਹਾਨੂੰ ਜ਼ਰੂਰਤ ਪਏ ਤੁਸੀਂ ਫਿਰ ਪਾਣੀ ਪਾ ਸਕਦੇ ਹੋ। ਥੋੜ੍ਹੀ ਦੇਰ ਦੋ ਕੁ ਸੀਟੀਆਂ ਨੂੰ ਦਵਾ ਦਿਓ, ਜ਼ਿਆਦਾ ਕੁੱਕਰ ਨੂੰ ਫੁੱਲ ਨਹੀਂ ਕਰਨਾ। ਹਾਂਜੀ, ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਬਾਅਦ 'ਚ ਤੁਸੀਂ ਗਰਮ ਪਾਣੀ ਪਾ ਸਕਦੇ ਹੋ। ਤੇ ਮੈਂ ਜਿਹੜਾ ਥੋੜ੍ਹੇ ਜਿਹੇ ਮਸਾਲੇ ਲੱਗੇ ਸੀ, ਇਹਦੇ 'ਚ ਮੈਂ ਪਾਣੀ ਪਾ ਦਿੱਤਾ ਤੇ ਉਹ ਵੀ ਮੈਂ ਮਿਕਸ ਕਰ ਦਿੰਦੀ ਹਾਂ। ਹੁਣ ਅਸੀਂ ਗੈਸ ਬੰਦ, ਸੋਰੀ, ਕੁੱਕਰ ਨੂੰ ਬੰਦ ਕਰਕੇ ਤੇ ਘੱਟ ਤੋਂ ਘੱਟ ਤਿੰਨ ਚਾਰ ਸੀਟੀਆਂ ਵਜਾਵਾਂਗੇ। ਉਸ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਕਿਸ ਤਰ੍ਹਾਂ ਦਾ ਬਣਿਆ, ਠੀਕ ਹੈ ਜੀ। ਹਾਂਜੀ, ਅਸੀਂ ਕੁੱਕਰ ਬੰਦ ਕਰ ਦਿੱਤਾ। ਹੁਣ ਘੱਟ ਤੋਂ ਘੱਟ ਤਿੰਨ ਸੀਟੀਆਂ ਦੀ ਵੇਟ ਕਰਾਂਗੇ। ਤਿੰਨ ਸੀਟੀਆਂ ਆਉਣਗੀਆਂ, ਫਿਰ ਅਸੀਂ ਸਾਂਬਰ ਨੂੰ ਚੈੱਕ ਕਰਾਂਗੇ ਸਾਡਾ ਸਾਂਬਰ ਕਿਸ ਤਰ੍ਹਾਂ ਦਾ ਬਣਿਆ, ਠੀਕ ਹੈ ਜੀ। ਹਾਂਜੀ, ਅਸੀਂ ਦੇਖੋ ਸਾਂਬਰ ਦਾ ਕੁੱਕਰ ਹੁਣ ਖੋਲ੍ਹਿਆ ਤੇ ਤੁਸੀਂ ਦੇਖੋ ਜ਼ਰਾ ਕਿੰਨਾ ਵਧੀਆ ਸਾਂਬਰ ਬਣਿਆ। ਹੁਣ ਅਸੀਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੁਸੀਂ ਚੋਪਰ ਉਹਦੇ ਨਾਲ ਵੀ ਕਰ ਸਕਦੇ ਹੋ, ਬਲੈਂਡਰ ਨਾਲ ਵੀ, ਕੜਛੀ ਨਾਲ ਹੀ ਵੈਸੇ ਹੋ ਜਾਣਾ, ਕਿਉਂਕਿ ਦੇਖੋ ਘੁੱਲੀਆਂ ਹੋਈਆਂ ਨੇ ਸਬਜ਼ੀਆਂ ਬਿਲਕੁਲ। ਬਹੁਤ ਹੀ ਅੱਛਾ ਬਣ ਗਿਆ ਸਾਂਬਰ ਸਾਡਾ। ਅਗਰ ਤੁਸੀਂ ਇਹਨੂੰ ਹੋਰ ਪਤਲਾ ਕਰਨਾ ਚਾਹੁੰਦੇ ਹੋ ਤਾਂ ਜਿੰਨਾ ਮਰਜ਼ੀ ਕਰ ਸਕਦੇ ਹੋ, ਪਰ ਗਰਮ ਪਾਣੀ ਪਾ ਕੇ, ਠੰਡੇ ਨਾਲ ਨਹੀਂ, ਠੀਕ ਹੈ ਜੀ। ਇਹ ਦੇਖੋ, ਤੁਸੀਂ ਦੋ ਮਿੰਟ ਇਸ ਤਰ੍ਹਾਂ ਮਿਕਸ ਕਰੋਗੇ ਤੇ ਤੁਹਾਡਾ ਬਹੁਤ ਹੀ ਵਧੀਆ ਬਣ ਜਾਏਗਾ। ਨਾਲ ਅਸੀਂ ਬਣਾ ਰਹੇ ਹਾਂ ਇਹਦੇ ਨਾਲ ਇਡਲੀਆਂ। ਇਹ ਦੇਖੋ ਜੀ, ਸਾਂਬਰ ਬਿਲਕੁਲ ਤਿਆਰ ਹੋ ਗਿਆ। ਜਿਸ ਤਰ੍ਹਾਂ ਮੈਂ ਬਣਾਇਆ, ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਨਾ ਇਸੀ ਰੈਸਪੀ ਨਾਲ ਤੇ ਦੇਖਣਾ ਤੁਹਾਡਾ ਵੀ ਬਹੁਤ ਵਧੀਆ ਬਣੇਗਾ। ਇਹ ਤੇ ਤੁਸੀਂ ਨਮਕ ਚੈੱਕ ਕਰ ਸਕਦੇ ਹੋ, ਅਗਰ ਹੋਰ ਪਾਉਣ ਦੀ ਜ਼ਰੂਰਤ ਹੈ ਤਾਂ ਪਾ ਸਕਦੇ ਹੋ। ਤੇ ਹੁਣ ਤੁਸੀਂ ਉੱਤੇ ਪਾ ਦਿਓ ਧਨੀਆ, ਹਰਾ ਧਨੀਆ ਜਿੰਨਾ ਮਰਜ਼ੀ ਪਾ ਲਓ ਉੱਪਰ, ਇਹ ਤੁਹਾਡੀ ਮਰਜ਼ੀ ਦੇ ਮੁਤਾਬਿਕ ਹੈ, ਠੀਕ ਹੈ ਜੀ। ਸਾਂਬਰ ਮੇਰਾ ਥੋੜ੍ਹਾ ਜਿਹਾ ਗਾੜ੍ਹਾ ਹੋਇਆ, ਪਰ ਮੈਂ ਅਜੇ ਪਤਲਾ ਕਰਾਂਗੀ, ਪਰ ਮੈਂ ਅਜੇ ਇਡਲੀ ਦੀ ਤਿਆਰੀ ਕਰ ਰਹੀ ਹਾਂ। ਤੇ ਮੈਂ ਇਸ ਤੋਂ ਬਾਅਦ ਇਹਦੇ 'ਚ ਗਰਮ ਪਾਣੀ ਪਾ ਕੇ ਤੇ ਤੁਹਾਨੂੰ ਇਡਲੀਆਂ ਵੀ ਬਣਾ ਕੇ ਦਿਖਾਉਂਦੀ ਹਾਂ ਨਾਲ ਹੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਵਧੀਆ ਦੇਖੋ ਇਡਲੀਆਂ ਬਣ ਗਈਆਂ ਨੇ। ਮੈਂ ਪੂਰੇ ਬਾਰਾਂ ਮਿੰਟ ਬਾਅਦ ਨਿਕਾਲੇ ਨੇ ਔਰ ਗਲਾਸ ਵਾਲੀ ਵੀ ਦੇਖੋ ਕਿੰਨੇ ਫੁੱਲੀ ਹੋਈ ਹੈ, ਦੇਖੋ ਕਿੰਨੀ ਵਧੀਆ ਬਣੀ ਪਈ ਹੈ। ਇਹ ਅਸੀਂ ਗੋਲ ਵਾਲੀਆਂ ਰੈਸ ਬਣਾਵਾਂਗੇ ਇਡਲੀਆਂ। ਮੈਂ ਹੁਣੇ ਤੁਹਾਨੂੰ ਨਿਕਾਲ ਕੇ ਦਿਖਾਨੀ ਹਾਂ ਔਰ ਪਲੇਟ ਪਲੇਟਿੰਗ ਕਰਕੇ ਦਿਖਾਨੀ ਹਾਂ, ਠੀਕ ਹੈ ਜੀ। ਇਸ ਰੈਸਪੀ ਨਾਲ ਜ਼ਰੂਰ ਇੱਕ ਵਾਰੀ ਬਣਾ ਕੇ ਦੇਖਣਾ, ਬਹੁਤ ਹੀ ਵਧੀਆ ਬਣਦੀਆਂ ਨੇ ਸਾਂਬਰ ਤੇ ਇਡਲੀ, ਔਰ ਮਜ਼ੇ ਨਾਲ ਇੰਜੋਏ ਕਰੋ, ਠੀਕ ਹੈ ਜੀ। ਮੈਂ ਹੁਣੇ ਦਿਖਾਨੀ ਹਾਂ ਤੁਹਾਨੂੰ ਨਿਕਾਲ ਕੇ। ਇਹ ਦੇਖੋ ਜੀ, ਸਾਂਬਰ ਨਾਲ ਚਟਨੀ ਨਾਲ ਇਡਲੀਆਂ ਬਿਲਕੁਲ ਤਿਆਰ ਹੋ ਗਈਆਂ ਨੇ ਔਰ ਪੂਰਾ ਆਪਣਾ ਨਾਸ਼ਤਾ ਬਿਲਕੁਲ ਰੈਡੀ ਹੈ। ਜਦੋਂ ਮਰਜ਼ੀ ਖਾਓ, ਲੰਚ ਵਿੱਚ, ਬ੍ਰੇਕਫਾਸਟ, ਡਿਨਰ, ਜਦੋਂ ਮਰਜ਼ੀ ਖਾਓ। ਔਰ ਬੱਚਿਆਂ ਨੂੰ ਇਸ ਤਰ੍ਹਾਂ ਦਾ ਹੈਲਦੀ ਫੂਡ ਬਣਾ ਕੇ ਦਿਆ ਕਰੋ ਤਾਂ ਕਿ ਬੱਚੇ ਵੀ healthy ਰਹਿਣ ਤੇ ਤੰਦਰੁਸਤ ਰਹਿਣ। ਮੇਰੀ ਰੈਸਪੀ ਨਾਲ ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।